ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜੀ ਕਿ ਆਪ ਸਰਕਾਰ ਨਵੇਂ ਯੂਨਿਟਾਂ ਦੀ ਇੰਨੀ ਪ੍ਰਮੋਸ਼ਨ ਕਰ ਰਹੀ ਹੈ, ਖੋਖਲੇ ਵਾਅਦੇ ਕਰ ਰਹੀ ਹੈ, ਲੋਕਾਂ ਨੂੰ ਇਹ ਦਿਖਾ ਰਹੀ ਹੈ ਵੀ ਨਵੀਂ ਪੰਜਾਬ ਦੇ ਵਿੱਚ ਇਨਵੈਸਟਮੈਂਟ ਆ ਰਹੀ ਹੈ। ਜਿਹੜੀ ਨਵੀਂ ਇਨਵੈਸਟਮੈਂਟ ਆ ਰਹੀ ਹੈ, ਉਹ ਪਲਾਂਟ ਨੂੰ ਪ੍ਰੋਡਕਸ਼ਨ ਦੇ ਵਿੱਚ ਆਉਣ ਨੂੰ ਵੀ ਤਿੰਨ ਸਾਲ ਲੱਗ ਜਾਂਦੇ ਨੇ। ਸੋ ਮੇਰੀ ਇੱਕ ਇਹ ਬੇਨਤੀ ਹੈ ਸਰਕਾਰ ਨੂੰ ਕਿ ਜਿਹੜੇ ਚੱਲ ਰਹੇ ਯੂਨਿਟ ਨੇ, ਉਹਨਾਂ ਪ੍ਰਤੀ ਵੀ ਧਿਆਨ ਦਿੱਤਾ ਜਾਵੇ। ਜਿਵੇਂ ਉਦਾਹਰਨ ਦੇ ਤੌਰ ਤੇ ਲਾ ਲਓ, ਆਪਣੇ ਪੈਪਸੀਕੋ ਦੀ ਚੰਨੋ, ਉਹ ਹੁਣ ਯੂਪੀ ਸ਼ਿਫਟ ਕਰ ਗਏ। ਜਦੋਂ ਦਾ ਵੀ ਮੈਂ ਇਹ ਦੇਖਦਾ ਆ ਰਿਹਾ, ਪੈਪਸੀਕੋ ਦਾ ਜਦੋਂ ਸ਼ੁਰੂ ਦੇ ਵਿੱਚ ਰੇਟ ਖੁੱਲਦਾ ਸੀ ਤਾਂ ਪੱਚੀ ਤੋਂ ਤੀਹ ਰੁਪਏ ਖੁੱਲਦਾ ਸੀ, ਤਾਂ ਹੌਲੀ ਹੌਲੀ ਘਟਦਾ ਤਾਂ ਮਾਰਕੀਟ ਨਾਲੋਂ ਅਬੱਬ ਰਹਿੰਦਾ ਸੀ। ਜੇ ਮਾਰਕੀਟ ਦਸ ਰੁਪਏ ਦਾ, ਪੈਪਸੀਕੋ ਦਾ ਭਾਅ ਬਾਰਾਂ ਤੇਰਾਂ ਰੁਪਏ ਹੁੰਦਾ ਸੀ। ਸੋ ਇਸ ਵਾਰ ਪਹਿਲੀ ਵਾਰ ਹੋਇਆ ਕਿ ਮਾਰਕੀਟ ਦਸ ਰੁਪਏ ਦੀ ਤਾਂ ਪੈਪਸੀਕੋ ਦਾ ਭਾਅ ਅੱਠ ਰੁਪਏ ਦੀ। ਸੋ ਮੇਰੀ ਇਹ ਕਿਸੇ ਨੇ ਵੀ ਇੱਕ ਇਹ ਬਿਆਨ ਨਹੀਂ ਆਇਆ, ਨਾ ਕਿਸੇ ਨੇ ਇਹਦੇ ਬਾਰੇ ਧਿਆਨ ਦਿੱਤਾ ਹੈ ਵੀ ਜਿਹੜਾ ਐਡਾ ਬੜਾ ਯੂਨਿਟ ਚੱਲ ਰਿਹਾ ਹੈ, ਉਹ ਉਹਦੇ ਨੂੰ ਧਿਆਨ ਦਿੱਤਾ ਜਾਵੇ ਜਾਂ ਉਹਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹਨੂੰ ਸੋਲਵ ਆਊਟ ਕਰਿਆ ਜਾਵੇ। ਸੋ ਜਿਹੜੀਆਂ ਇਹ ਬੜੀਆਂ ਕੰਪਨੀਆਂ ਨੇ, ਉਹ ਤਾਂ ਇੱਥੋਂ ਮੂਵ ਕਰ ਜਾਣਗੀਆਂ, ਪਰ ਉਹਦਾ ਓਵਰਆਲ ਨੁਕਸਾਨ ਤਾਂ ਜ਼ਿਮੀਂਦਾਰਾਂ ਨੂੰ ਹੈ, ਤਾਂ ਉਹ ਜ਼ਿਮੀਂਦਾਰਾਂ ਨੂੰ ਇਹ ਉਠਾਉਣਾ ਪੈਣਾ। ਸੋ ਇਹਦੇ ਨਾਲ ਨਾਲ ਜੇ ਮੈਂ ਗੱਲ ਕਰਾਂ ਤਾਂ ਸੈਲਰ ਇੰਡਸਟਰੀ ਦੀ, ਇਸ ਵਾਰ ਪਿੱਛੇ ਜਿਹੜੀ ਮੀਟਿੰਗ ਹੋਈ ਹੈ, ਉਹਦੇ ਵਿੱਚ ਪੱਚੀ ਤੋਂ ਪੱਚੀ ਹਜ਼ਾਰ ਗੱਡੀ ਦਾ ਉਹਨਾਂ ਨੇ ਕਿਹਾ ਵੀ ਪੱਚੀ ਹਜ਼ਾਰ ਗੱਡੀ ਚੌਲਾਂ ਦੀ ਹਜੇ ਪੈਂਡਿੰਗ ਹੈ। ਜੇ ਪੱਚੀ ਹਜ਼ਾਰ ਗੱਡੀ ਦੀ ਆਪਾਂ ਗੱਲ ਕਰੀਏ ਤਾਂ ਤਕਰੀਬਨ ਜਿਹੜਾ ਵਿੱਤੀ ਲਾਸ ਹੈ ਸੈਲਰ ਮਾਲਕਾਂ ਨੂੰ ਪੱਚੀ ਪੰਦਰਾਂ ਤੋਂ ਦੋ ਹਜ਼ਾਰ ਕਰੋੜ ਦਾ ਹੋਊਗਾ। ਸੋ ਇਹ ਜਿਹੜਾ ਲਾਸ ਹੈ, ਜੇ ਇਹ ਲਾਸ ਸੈਲਰ ਮਾਲਕਾਂ ਨੂੰ ਚੱਕਣਾ ਪੈ ਗਿਆ ਤਾਂ ਤਕਰੀਬਨ ਇਹ ਵੀਹ ਤੋਂ ਪੱਚੀ ਪਰਸੈਂਟ ਸੈਲਰਾਂ ਨੂੰ ਪ੍ਰੋਬਲਮ ਆਊਗੀ, ਜਿਹੜੇ ਕਿ ਡਿਫਾਲਟਰ ਹੋ ਸਕਦੇ ਨੇ। ਉਹ ਇੰਨਾ ਵੱਡਾ ਵਿੱਤੀ ਲਾਸ ਜਿਹੜਾ ਇੱਕ ਲੱਖ ਸੈਲਰ ਇੰਡਸਟਰੀ ਦੇ ਉੱਤੇ ਪੈਣਾ ਹੈ ਜਾਂ ਯੂਨਿਟ ਚੱਲ ਰਹੇ ਨੇ, ਉਹ ਉਹ ਜੇ ਤਕਰੀਬਨ ਚਾਰ ਹਜ਼ਾਰ ਤੋਂ ਉੱਪਰ ਸੈਲਰ ਹੈ ਪੰਜਾਬ ਦੇ ਵਿੱਚ, ਜੇ ਦੇਖਿਆ ਜਾਵੇ ਜੇ ਵੀਹ ਤੋਂ ਪੱਚੀ ਪਰਸੈਂਟ ਨੂੰ ਇਹ ਪ੍ਰੋਬਲਮ ਆਉਂਦੀ ਹੈ ਤਾਂ ਤਕਰੀਬਨ ਇੱਕ ਹਜ਼ਾਰ ਸੈਲਰ ਡਿਫਾਲਟਰ ਹੋ ਸਕਦਾ। ਸੋ ਮੇਰੀ ਇਹ ਕਿਸਾਨ ਯੂਨੀਅਨ ਨੂੰ ਵੀ ਬੇਨਤੀ ਹੈ ਕਿ ਸੈਲਰਾਂ ਦੀ ਐਸੋਸੀਏਸ਼ਨ ਨਾਲ ਰਲ ਕੇ ਇਹ ਮੁਹਿੰਮ ਵਿੱਢੀ ਜਾਵੇ ਕਿ ਸੈਲਰਾਂ ਨੂੰ ਡਿਫਾਲਟਰ ਹੋਣ ਤੋਂ ਬਚਾਇਆ ਜਾਵੇ, ਤਾਂ ਜੋ ਆਉਣ ਵਾਲੇ ਝੋਨੇ ਦੇ ਸੀਜ਼ਨ ਦੇ ਵਿੱਚ ਸੈਲਰ ਮਾਲਕ ਤੁਹਾਡਾ ਮਾਲ ਚੱਕ ਸਕਣ। ਜੇਕਰ ਸੈਲਰ ਇੰਨੇ ਜ਼ਿਆਦਾ ਡਿਫਾਲਟਰ ਹੋ ਗਏ ਤਾਂ ਫੇਰ ਵੀ ਤੁਸੀਂ ਬਾਅਦ ਚੋਂ ਧਰਨੇ ਮੁਜ਼ਾਹਰੇ ਕਰੋਗੇ, ਨਾਲੇ ਸੈਲਰ ਇੰਡਸਟਰੀ ਦਾ ਨੁਕਸਾਨ ਹੋਊਗਾ, ਨਾਲੇ ਕਿਸਾਨੀ ਦਾ ਨੁਕਸਾਨ ਹੋਊਗਾ। ਕਿਸਾਨੀ ਵੀ ਸੈਲਰਾਂ ਨਾਲੇ ਬਚਣੀ ਹੈ। ਸੋ ਮੇਰੀ ਇਹ ਕੁਝ ਅਪੀਲ ਹੈ ਵੀ ਕਿਰਪਾ ਕਰਕੇ ਹੁਣ ਤੋਂ ਹੀ ਕਿਸਾਨ ਯੂਨੀਅਨਾਂ ਇਸ ਮੁੱਦੇ ਤੇ ਧਿਆਨ ਕੇਂਦਰਿਤ ਕਰਨ ਤਾਂ ਜੋ ਸੈਲਰ ਇੰਡਸਟਰੀ ਵੀ ਬਚੇ। ਜੇ ਇੱਕ ਹਜ਼ਾਰ ਸੈਲਰ ਮਨ ਨੂੰ ਦਿੱਕਤ ਆਉਂਦੀ ਹੈ ਤਾਂ ਉਹ ਇੱਕ ਹਜ਼ਾਰ ਸੈਲਰ ਨਹੀਂ ਹੈਗਾ, ਉਹ ਸਿੱਧੇ ਤੇ ਸਿੱਧੇ ਤੌਰ ਤੇ ਇੱਕ ਲੱਖ ਬੰਦੇ ਨੂੰ ਇਫੈਕਟ ਆਊਗਾ। ਉਹ ਤਕਰੀਬਨ ਇੱਕ ਸੈਲਰ ਦੇ ਨਾਲ ਸੌ ਕੁ ਬੰਦਾ ਸਿੱਧੇ ਤੇ ਸਿੱਧੇ ਪੱਚੀ ਤੀਹ ਮੁਲਾਜ਼ਮ ਹੁੰਦੇ ਨੇ, ਬਾਕੀ ਸਿ- ਸਿੱਧੇ ਤੌਰ ਤੇ ਸੌ ਕੁ ਬੰਦਾ ਜੁੜਿਆ ਹੁੰਦਾ ਹੈ, ਜਿਹੜਾ ਕਿ ਇਹ ਇੱਕ ਲੱਖ ਬੰਦੇ ਨੂੰ ਦਾ ਰੋਜੀ ਰੋਟੀ ਜਾ ਸਕਦੀ ਹੈ। ਸੋ ਕਿਰਪਾ ਕਰਕੇ ਇਹ ਗੱਲ ਧਿਆਨ ਹਿੱਤ ਲਿਆਂਦੀ ਜਾਵੇ। ਸਾਰੀ ਕਿਸਾਨ ਯੂਨੀਅਨਾਂ ਨੂੰ ਉਹ ਜੋ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਹੁਣ ਤੋਂ ਹੀ ਜੇ ਤੁਸੀਂ ਇਸ ਮੁੱਦੇ ਨੂੰ ਤੇ ਧਿਆਨ ਕੇਂਦਰਿਤ ਕਰੋਗੇ ਤਾਂ ਹੀ ਆਉਣ ਵਾਲੇ ਪ- ਪੈਡੀ ਸੀਜ਼ਨ ਦੇ ਵਿੱਚ ਤੁਸੀਂ ਸਮੇਂ ਸਿਰ ਆਪਣੀ ਲਿਫਟਿੰਗ ਤੇ ਆਪਣਾ ਮਾਲ ਚੁਕਾ ਸਕਦੇ ਹੋ।